ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਇਹ ਸਤਿੰਦਰ ਸਿੰਘ ਕੋਹਲੀ ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, ਸ਼੍ਰੋਮਣੀ ਕਮੇਟੀ ਵੱਲੋਂ ਨੇ ਕਰ ਦੇਣੀ। ਤੇ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਉਸ ਰਿਪੋਰਟ ਦੇ ਵਿੱਚ ਆ ਗਿਆ, ਸਤਿੰਦਰ ਸਿੰਘ ਕੋਹਲੀ ਕੌਣ ਸੀ? ਸਤਿੰਦਰ ਸਿੰਘ ਕੋਹਲੀ ਜਿਹੜਾ ਹੈ ਉੱਥੇ ਇੱਕ ਰੱਖਿਆ ਹੋਇਆ ਸੀ ਇਹਨਾਂ ਨੇ ਸੀਏ, ਦਸ ਕਰੋੜ ਰੁਪਈਆ ਜਿਹੜਾ ਉਹਨੂੰ ਇਹ ਦਿੰਦੇ ਸੀ। ਜੇ ਗੁਰਦੁਆਰਿਆਂ ਦੇ ਵਿੱਚ ਮਿਰਚਾਂ ਦੀ ਇੰਸਪੈਕਸ਼ਨ ਕੀਤੀ ਜਾ ਸਕਦੀ ਹੈ, ਲੱਕੜਾਂ ਦੀ ਇੰਸਪੈਕਸ਼ਨ ਕੀਤੀ ਜਾ ਸਕਦੀ ਹੈ ਕਿ ਲੈਜ਼ਰਾਂ ਦੇ ਨਾਲ ਸਟੋਰ ਦੇ ਵਿੱਚ ਪਿਆ ਜਿਹੜਾ ਰਾਸ਼ਨ ਨਾਲ ਮੇਲ ਖਾਂਦਾ ਕਿ ਨਹੀਂ ਖਾਂਦਾ, ਲੇਕਿਨ ਪ੍ਰੈਸ ਦੇ ਵਿੱਚ ਜਿਹੜਾ ਸਤਿੰਦਰ ਸਿੰਘ ਕੋਹਲੀ ਨੇ ਇਹ ਕੁਤਾਹੀ ਕੀਤੀ ਸੀ, ਇਹਦੀ ਜ਼ਿੰਮੇਵਾਰੀ ਸੀ। ਦਸ ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਇਹਨੂੰ ਦਿੰਦੀ ਸੀ ਕਿ ਤੂੰ ਭਾਈ ਇਹ ਸਾਰੀ ਪ੍ਰਬੰਧ ਰੱਖਣਾ, ਸਾਰਾ ਸਿਸਟਮ ਠੀਕ ਰੱਖਣਾ, ਪਰ ਇਹਨੇ ਆਪਣੀ ਡਿਊਟੀ ਜਿਹੜੀ ਹੈ ਨਹੀਂ ਨਿਭਾਈ ਸੀ। ਇਸ ਕਰਕੇ ਅਸੀਂ ਇਹ ਕਿਹਾ ਸੀ ਕਿ ਸਾਢੇ ਸੱਤ ਕਰੋੜ ਰੁਪਈਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਮ੍ਹਾਂ ਕਰਾਵੇ। ਅਕਾਲ ਤਖਤ ਸਾਹਿਬ ਵੱਲੋਂ ਕਿਹਾ ਸੀ ਕਿ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਪਰ ਸਭ ਤੋਂ ਵੱਡੀ ਦਖਲ ਅੰਦਾਜ਼ੀ ਅਕਾਲੀ ਸਰਕਾਰ ਕਰਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ 'ਚ। ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਇੱਕ ਦਿਨ।
ਪੀਸੀਏ ਕੋਈ ਚੋਣ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਤੁਸੀਂ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ। ਭੈਣ ਜੀ, ਬੜਾ ਵਧੀਆ ਸਵਾਲ ਕੀਤਾ। ਮੈਂ ਇਸ ਜਾਂਚ ਦੇ ਨਾਲ ਜੁੜਿਆ, ਮੈਨੂੰ ਕਈ ਦਿਨਾਂ ਤੋਂ ਫੋਨ ਵੀ ਆ ਰਹੇ ਸੀ ਕਿ ਤੁਹਾਨੂੰ ਬੋਲਣਾ ਚਾਹੀਦਾ। ਅਸੀਂ ਇਹ ਜਾਂਚ ਕਰਵਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਵੀ ਦੋਸ਼ੀ ਪਾਏ ਜਾਣਗੇ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਜਦੋਂ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਗਈ ਤੇ ਦੋਸ਼ੀਆਂ ਦੇ ਨਾਂ ਸਾਹਮਣੇ ਆ ਗਏ, ਤੇ ਤੁਹਾਨੂੰ ਪਤਾ ਹੀ ਹੋਵੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਇਹ ਸਤਿੰਦਰ ਸਿੰਘ ਕੋਹਲੀ ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, ਸ਼੍ਰੋਮਣੀ ਕਮੇਟੀ ਵੱਲੋਂ ਨੇ ਕਰ ਦੇਣੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਤਿੰਦਰ ਸਿੰਘ ਕੋਹਲੀ ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਰੋਕੀ ਸੀ। ਇਹ ਇੱਕ ਸੱਚ ਹੈ। ਨਹੀਂ, ਅਸੀਂ ਤਾਂ ਲਿਖ ਕੇ ਦਿੱਤਾ ਸੀ ਨਾ, ਅਸੀਂ ਰਿਪੋਰਟ ਦੇ ਨਾਲ ਦੋਸ਼ੀਆਂ ਦੇ ਨਾਮ ਮੈਂਸ਼ਨ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਲਿਖ ਕੇ ਦਿੱਤਾ ਸੀ ਕਿ ਯੋਗ ਕਾਰਵਾਈ ਜਿਹੜੀ ਹੈ ਇਹਨਾਂ ਤੇ ਤੁਸੀਂ ਕਰੋ, ਤੇ ਯੋਗ ਕਾਰਵਾਈ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਬਣਦੀ ਸੀ। ਤੇ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਉਸ ਰਿਪੋਰਟ ਦੇ ਵਿੱਚ ਆ ਗਿਆ, ਸਤਿੰਦਰ ਸਿੰਘ ਕੋਹਲੀ ਕੌਣ ਸੀ? ਸਤਿੰਦਰ ਸਿੰਘ ਕੋਹਲੀ ਜਿਹੜਾ ਹੈ ਉੱਥੇ ਇੱਕ ਰੱਖਿਆ ਹੋਇਆ ਸੀ ਇਹਨਾਂ ਨੇ ਸੀਏ, ਦਸ ਕਰੋੜ ਰੁਪਈਆ ਜਿਹੜਾ ਉਹਨੂੰ ਇਹ ਦਿੰਦੇ ਸੀ। ਤੇ ਅਸੀਂ ਇਹ ਕਿਹਾ ਕਿ ਇਹਨੇ ਕੰਮ ਮੁਕੰਮਲ ਨਹੀਂ ਕੀਤਾ, ਪੱਚੀ ਪਰਸੈਂਟ ਕੰਮ ਕੀਤਾ ਇਹਨੇ।
ਕੰਮ ਮੁਕੰਮਲ ਕਿਉਂ ਨਹੀਂ ਕੀਤਾ? ਇਸ ਸਤਿੰਦਰ ਸਿੰਘ ਦਾ ਇੱਕ ਕੰਮ ਬਣਦਾ ਸੀ, ਇਹ ਡਿਊਟੀ ਬਣਦੀ ਸੀ ਕਿ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿੱਥੇ ਐਂਟਰੀ ਦਰਜ ਹੁੰਦੀ ਹੈ ਉਹਨੂੰ ਚੈੱਕ ਕਰਦੇ ਤੇ ਫਿਜ਼ੀਕਲ ਜਿਹੜੀ ਹੈ ਉਹ ਇਨਸਪੈਕਸ਼ਨ ਵੀ ਕਰਦੇ। ਜੇ ਗੁਰਦੁਆਰਿਆਂ ਦੇ ਵਿੱਚ ਮਿਰਚਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ, ਲੱਕੜਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ ਕਿ ਲੈਜ਼ਰਾਂ ਦੇ ਨਾਲ ਸਟੋਰ ਦੇ ਵਿੱਚ ਪਿਆ ਜਿਹੜਾ ਰਾਸ਼ਨ ਆ ਮੇਲ ਖਾਂਦਾ ਕਿ ਨਹੀਂ ਖਾਂਦਾ, ਲੇਕਿਨ ਪ੍ਰੈਸ ਦੇ ਵਿੱਚ ਜਿਹੜਾ ਸਤਿੰਦਰ ਸਿੰਘ ਕੋਹਲੀ ਨੇ ਇਹ ਕੁਤਾਹੀ ਕੀਤੀ ਸੀ, ਇਹਦੀ ਜ਼ਿੰਮੇਵਾਰੀ ਸੀ। ਦਸ ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਇਹਨੂੰ ਦਿੰਦੀ ਸੀ ਕਿ ਤੂੰ ਭਾਈ ਇਹ ਸਾਰੀ ਪ੍ਰਬੰਧ ਰੱਖਣਾ, ਸਾਰਾ ਸਿਸਟਮ ਠੀਕ ਰੱਖਣਾ, ਪਰ ਇਹਨੇ ਆਪਣੀ ਡਿਊਟੀ ਜਿਹੜੀ ਹੈ ਨਹੀਂ ਨਿਭਾਈ ਸੀ। ਇਸ ਕਰਕੇ ਅਸੀਂ ਇਹ ਕਿਹਾ ਸੀ ਕਿ ਸਾਢੇ ਸੱਤ ਕਰੋੜ ਰੁਪਈਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਮ੍ਹਾਂ ਕਰਾਵੇ ਅਕਾਲ ਤਖਤ ਸਾਹਿਬ ਵੱਲੋਂ ਕਿਹਾ। ਸੱਤ ਸਾਢੇ ਸੱਤ ਕਰੋੜ ਰੁਪਈਆ ਸਰਕਾਰ ਨੂੰ ਮੇਰੇ ਖਿਆਲ ਕੋਹਲੀ ਤੋਂ ਵਸੂਲ ਕਰਕੇ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਕਰਾਉਣਾ ਚਾਹੀਦਾ। ਜਿਹੜਾ ਇਹ ਮਤਭੇਦ ਹੈ ਨਾ, ਇਹ ਭਗੌੜੇ ਦਲ ਦਾ IT wing ਹੀ ਫੈਲਾ ਰਿਹਾ ਸੀ, ਕੋਈ ਮਤਭੇਦ ਨਹੀਂ।
ਕਿਉਂਕਿ ਇਆਲੀ ਸਾਹਿਬ ਨੇ
ਪੰਥਕ ਏਕਤਾ ਤੋਂ ਕੋਈ ਵੀ ਮੁਨਕਰ ਨਹੀਂ ਹੈ, ਨਾ ਇਆਲੀ ਸਾਹਿਬ ਮੁਨਕਰ ਹੈ, ਨਾ ਮੈਂ ਮੁਨਕਰ ਹਾਂ, ਨਾ ਛੋਟੇ ਪਰ ਸਾਹਿਬ ਮੁਨਕਰ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਪੰਥ ਦੀਆਂ ਸਾਰੀਆਂ ਜਮਾਤਾਂ ਜਿਹੜੀਆਂ ਹੈ ਉਹ ਇਕੱਠੀਆਂ ਹੋਣ, ਲੇਕਿਨ ਉਹਦਾ ਆਧਾਰ ਜਿਹੜਾ ਹੈ ਉਹ ਸਿੱਖ ਸਿਧਾਂਤ, ਸਿੱਖ ਫਲਸਫਾ ਔਰ ਖਾਸ ਤੌਰ ਦੇ ਉੱਤੇ ਦੋ ਦਸੰਬਰ ਦਾ ਹੁਕਮਨਾਮਾ ਹੋਣਾ ਚਾਹੀਦਾ। ਭੈਣ ਜੀ, ਡਾਕਟਰ ਰੂਪ ਸਿੰਘ ਹੁਣ ਵੀ ਹੈਗੇ ਨੇ, ਉਹ ਵਿਦੇਸ਼ ਦੇ ਵਿੱਚ ਨੇ, ਉਹ ਡਾਕਟਰ ਹਰਚੰਦ ਸਿੰਘ ਸੀਗੇ।
ਨਹੀਂ, ਇੱਕ ਸੌਰੀ, ਹਰਚਰਨ ਸਿੰਘ, ਸੌਰੀ, ਹਰਚਰਨ ਸਿੰਘ।
ਐਕਚੁਅਲੀ ਕੀ ਸੀ ਕਿ ਅਸੀਂ ਕੀ ਕੀਤਾ ਸੀ, ਇਹ ਸੋਲਾਂ ਜਾਣੇ ਸੀ, ਜਿਨ੍ਹਾਂ ਦੇ ਵਿੱਚੋਂ ਦੋ, ਤਿੰਨ ਜਾਂ ਚਾਰ ਜਾਣੇ, ਮੈਨੂੰ ਹੁਣ ਕਿਉਂਕਿ ਕਾਫੀ ਸਮਾਂ ਹੋ ਗਿਆ, ਇਹ ਮੇਨ ਦੋਸ਼ੀ ਸੀ।
ਮੈਂ ਮਾਫੀ ਚਾਹੁੰਦੀ ਹਾਂ, ਹਰਚਰਨ ਸਿੰਘ। ਹਾਂਜੀ ਹਾਂਜੀ।
ਜਿਹੜੇ ਡਾਕਟਰ ਰੂਪ ਸਿੰਘ ਸੀ ਜਾਂ ਭਾਈ ਸਰਦਾਰ ਮਨਜੀਤ ਸਿੰਘ ਸੀ ਜਾਂ ਡਾਕਟਰ ਹਰਚਰਨ ਸਿੰਘ ਸੀ ਜਾਂ ਇੱਕ ਦੋ ਬੰਦੇ ਹੋਰ ਜਿਹੜੇ ਸੀ, ਇਹ ਸਿਰਫ ਅਣਗਹਿਲੀ ਦੇ ਦੋਸ਼ੀ ਸੀ ਵੀ ਇਹ ਇੱਕ ਜ਼ਿੰਮੇਵਾਰ ਅਹੁਦਿਆਂ ਤੇ ਸੀ, ਇਹਨਾਂ ਨੇ ਇਹਨਾਂ ਦੀ ਨਿਗਾਹ ਮਤਲਬ ਇਹ ਇੱਕ ਜ਼ਿੰਮੇਵਾਰ ਪੋਸਟ ਤੇ ਬੈਠੇ ਸੀ ਤੇ ਇਹਨਾਂ ਦੇ ਜ਼ਿੰਮੇਵਾਰ ਪੋਸਟ ਤੇ ਬੈਠੇ ਹੁੰਦਿਆਂ ਹੇਠਲੇ ਮੁਲਾਜ਼ਮ ਜਿਹੜੇ ਉਹ ਕਰਪਸ਼ਨ ਕਰਦੇ ਰਹੇ ਜਾਂ ਘਪਲਾ ਕਰਦੇ ਰਹੇ, ਤਾਂ ਤਾਂ ਉਹਨਾਂ ਦਾ ਨਾਂ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ।
ਪ੍ਰਧਾਨ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ।
ਅਦਰਵਾਈਜ਼ ਇਹ ਇਹ ਜਿਹੜੇ ਡਾਕਟਰ ਰੂਪ ਸਿੰਘ, ਮਨਜੀਤ ਸਿੰਘ ਜੀ ਜਾਂ ਇੱਕ ਡਾਕਟਰ ਹਰਚਰਨ ਸਿੰਘ, ਇਹ ਸਿਰਫ ਤੇ ਸਿਰਫ ਉਸ ਵੇਲੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਸੀ, ਇਹਨਾਂ ਤੇ ਸਿਰਫ ਅਣਗਹਿਲੀ ਦਾ ਦੋਸ਼ ਸੀ, ਹੋਰ ਕੋਈ ਨਹੀਂ। ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਤਾ ਪਾਉਂਦੀ ਹੈ ਕਿ ਅਕਾਲ ਤਖਤ ਸਾਹਿਬ ਇਹਦੀ ਜਾਂਚ ਕਰਵਾਵੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੀ, ਅਕਾਲ ਤਖਤ ਸਾਹਿਬ ਤੇ ਮਾਮਲਾ ਭੇਜਣ ਦੀ ਲੋੜ ਨਹੀਂ ਸੀ। ਮੈਂ ਉਸ ਵੇਲੇ ਵੀ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜਾਂਚ ਕਰਨ ਦੇ ਸਮਰੱਥ ਹੈ।
ਹੋ ਚੁੱਕਿਆ ਹੈ।
ਮੈਂ ਮੈਂ ਉਹੀ ਤੁਹਾਨੂੰ ਦੱਸਣ ਲੱਗਿਆ ਕਿ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਤੁਸੀਂ ਪੜਤਾਲ ਕਰੋ। ਅਕਾਲ ਤਖਤ ਸਾਹਿਬ ਨੇ ਇੱਕ ਬਕਾਇਦਾ ਕਮੇਟੀ ਬਣਾ ਕੇ ਉਹਦੀ ਪੜਤਾਲ ਕੀਤੀ ਸੀ। ਇੱਕ ਹਜ਼ਾਰ ਪੰਨੇ ਦੀ ਰਿਪੋਰਟ ਜਿਹੜੀ ਹੈ ਉਹ ਅਸੀਂ ਜਾਰੀ ਕੀਤੀ ਸੀ। ਉਹਦੇ ਨਾਲ ਇੱਕ ਸਮਰੀ ਸੀ ਥੋੜ੍ਹੇ ਜਿਹੇ ਪੇਜਾਂ ਦੀ, ਜਿਹਦੇ ਵਿੱਚ ਸਾਰਿਆਂ ਦੇ ਨਾਮ ਲਿਖੇ ਸੀ ਸੋਲਾਂ ਜਣਿਆਂ ਦੇ, ਔਰ ਅਸੀਂ ਸਾਰਾ ਕੁਝ ਮੁਕੰਮਲ ਕਰਕੇ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯੋਗ ਕਾਰਵਾਈ ਲਈ ਭੇਜ ਦਿੱਤੀ ਸੀ। ਅਕਾਲ ਤਖਤ ਸਾਹਿਬ ਦਾ ਕੰਮ ਜਿਹੜਾ ਸੀ ਉਹ ਪੜਤਾਲ ਕਰਵਾ ਕੇ ਦੋਸ਼ੀ ਜਿਹੜੇ ਹੈ ਉਹ ਉਹਨਾਂ ਦੇ ਨਾਮ ਮੈਂਸ਼ਨ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਣਾ ਸੀ, ਭੇਜ ਦਿੱਤਾ। ਕਿ ਕਾਰਵਾਈ ਕੀ ਕਰਨੀ ਹੈ ਕੀ ਨਹੀਂ ਕਰਨੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਸੀ। ਅਸੀਂ ਵੀ ਕਹਿੰਦੇ ਹਾਂ ਕਿ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਪਰ ਸਭ ਤੋਂ ਵੱਡੀ ਦਖਲ ਅੰਦਾਜ਼ੀ ਅਕਾਲੀ ਸਰਕਾਰ ਕਰਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ 'ਚ।
ਉਸ ਵੇਲੇ ਇਹ ਕਿਉਂ ਨਹੀਂ ਸੀ ਕਹਿੰਦੇ ਕਿ ਸਰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤਾਂ ਸੇਵਾਦਾਰਾਂ ਤੱਕ ਦੀਆਂ ਬਦਲੀਆਂ ਵੀ ਜਿਹੜੀਆਂ ਅਕਾਲੀ ਆਗੂ ਆਪਣੇ ਫੋਨਾਂ ਤੇ ਕਰਵਾਉਂਦੇ ਸੀ, ਉਹ ਦਖਲ ਅੰਦਾਜ਼ੀ ਨਹੀਂ ਸੀ। ਅਸੀਂ ਦਖਲ ਅੰਦਾਜ਼ੀ ਦੇ ਖਿਲਾਫ ਹਾਂ ਕਿ ਸਰਕਾਰ ਦੀ ਦਖਲ ਅੰਦਾਜ਼ੀ ਪੰਥਕ ਸੰਸਥਾਵਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ, ਪਰ ਇਹ ਪਿਰਤਾਂ ਪਾਈਆਂ ਕਿਹਨੇ? ਪਿਰਤਾਂ ਇਹਨਾਂ ਨੇ ਪਾਈਆਂ।
ਤਖਤ ਸਾਹਿਬ ਦੇ ਜਥੇਦਾਰ ਤੱਕ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਜੀ। ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ। ਹਾਂਜੀ, ਬਿਲਕੁਲ, ਸਾਡੇ ਐਫਰਟਸ ਕਰਦੇ ਰਹਿੰਦੇ ਨੇ। ਇਹ ਆਲੀ ਸਾਹਿਬ ਹੈ, ਝੁੰਦਾ ਸਾਹਿਬ ਹੈ, ਛੋਟੇਪੁਰ ਸਾਹਿਬ ਹੈ, ਇਹ ਐਫਰਟਸ ਕਰਦੇ ਹੀ ਰਹਿੰਦੇ ਆ, ਕਿਉਂਕਿ ਸਾਨੂੰ ਪਤਾ ਹੈਗਾ ਕਿ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਰਾਉਣੀ, ਕਿਉਂਕਿ ਭਾਈ ਮਨਜੀਤ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ ਨਾ ਜੀ, ਤੇ ਉਹਨਾਂ ਨੇ ਵੀ ਇਹ ਏਕਤਾ ਕਰਵਾਉਣ ਦਾ ਯਤਨ ਕੀਤਾ ਸੀ। ਇਹ ਅਫਵਾਹਾਂ ਨੇ ਜਿਹੜਾ ਉਹਨਾਂ ਦਾ I T wing ਤੇ ਉਹਨਾਂ ਦੇ ਲੀਡਰ ਜਿਹੜੇ ਆ ਇੱਕ ਸਟ੍ਰੈਟਜੀ ਦੇ ਤਹਿਤ ਫੈਲਾ ਰਹੇ ਆ ਕਿ ਸਾਡੇ ਨਾਲ ਫਲਾਨਾ ਵੀ ਆਉਣਾ ਚਾਹੁੰਦਾ, ਸਾਡੇ ਨਾਲ ਢਮਕਾ ਵੀ ਆਉਣਾ ਚਾਹੁੰਦਾ, ਸਾਡੇ ਨਾਲ ਉਹ ਵੀ ਆਉਣਾ ਚਾਹੁੰਦਾ। ਐਸੀ ਕੋਈ ਗੱਲ ਨਹੀਂ।
ਪ੍ਰਧਾਨ ਜੀ, ਪੀਏਸੀ ਬਣਾਈ ਜਾ ਰਹੀ ਹੈ ਕੋਈ ਗੱਲ?
ਬਿਲਕੁਲ ਬਿਲਕੁਲ, ਸਾਰਾ ਕੁਝ ਹੀ ਬਣਾਵਾਂਗੇ ਸਰਬਸੰਮਤੀ ਨਾਲ, ਰਾਏ ਨਾਲ ਜੀ। ਇਹ ਪ੍ਰਧਾਨ ਹੈ ਜੀ, ਇਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ,
ਸਾਰੀ ਸਾਰੀ ਗੱਲਬਾਤ
ਦੇਖੋ, ਮੈਂ ਇੱਕ ਇੰਟਰਵਿਊ ਨਹੀਂ, ਮੈਂ ਇੱਕ ਇੰਟਰਵਿਊ ਸਾਰਾ ਕੁਝ ਕਲੀਅਰ ਕਰ ਹੀ ਦਿੱਤਾ, ਕਿਉਂਕਿ ਜੋ
ਇਸ ਕਰਕੇ
ਮਾਈਕ ਇੱਧਰ ਕਰੋ।
ਜੋ ਕੁਝ ਵੀ ਹੋਇਆ, ਅਸੀਂ ਜੋ ਪੰਜ ਮੈਂਬਰੀ ਕਮੇਟੀ ਬਣੀ ਸੀ ਪਹਿਲਾਂ ਸੱਤ ਮੈਂਬਰੀ, ਉਹਦਾ ਮਕਸਦ ਕੀ ਸੀਗਾ ਕਿ ਅਸੀਂ ਭਰਤੀ ਕਰਨੀ ਉਸ ਸ਼੍ਰੋਮਣੀ ਅਕਾਲੀ ਦਲ ਦੀ ਤੇ ਉਹਨੂੰ ਮਜ਼ਬੂਤ ਕਰਨਾ, ਉਹਦੇ 'ਚ ਨਵੀਂ ਲੀਡਰਸ਼ਿਪ ਦੇਣੀ ਆ, ਭਰਤੀ ਦੇ ਮੁਤਾਬਕ ਡੈਲੀਗੇਟਸ ਨੇ ਦੇਣੀ ਸੀ ਅੱਗੇ। ਲੇਕਿਨ ਉਹ ਜੋ ਇੱਕ ਧੜਾ ਹੀ ਉਹ ਤੋਂ ਬਾਗੀ ਹੋ ਗਿਆ ਤੇ ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਡੇ ਸਾਹਮਣੇ ਆ। ਸਾਡੇ ਕੋਲ ਚਾਰਾ ਕੀ ਸੀ? ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ ਸੀਗੇ, ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ। ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਏਕਤਾ ਹੋ ਜਾਵੇ। ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ, ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ। ਅਸੀਂ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ। ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ, ਜੇ ਹੁਕਮਨਾਮਾ ਨਾ ਆਉਂਦਾ ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ। ਨਹੀਂ, ਹੁਣ ਤਾਂ ਦੇਖੋ ਮੇਰੀ ਗੱਲ ਸੁਣੋ, ਨਹੀਂ ਜੀ, ਉਹ ਤਾਂ ਤੁਸੀਂ ਜੋ ਮਰਜ਼ੀ ਮੰਨ ਲਓ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮ ਨੂੰ ਮੰਨਿਆ ਵਾ, ਉਸ ਦੀ ਮਰਿਆਦਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਆ।
ਇਹ ਅਕਾਲੀ ਦਲ ਦੇ ਲੀਡਰ
ਕਿਉਂਕਿ ਦੇਖੋ ਪੰਦਰਾਂ ਲੱਖ ਬੰਦੇ ਦੀ ਭਰਤੀ ਆ, ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਅਸੀਂ ਅੱਜ ਵੀ ਚਾਹੁੰਦੇ ਆ, ਸਾਡਾ ਕੋਈ ਸਵਾਰਥ ਨਹੀਂ, ਜੇ ਪੰਥਕ ਏਕਤਾ ਹੁੰਦੀ ਆ ਅਸੀਂ ਸਾਰੇ ਆਪਣਾ ਹਰ ਤਰ੍ਹਾਂ ਦਾ ਤਿਆਗ ਕਰਨ ਨੂੰ ਤਿਆਰ ਆ ਪੰਥ ਦੇ ਪੰਜਾਬ ਦੇ ਭਲੇ ਦੇ ਲਈ।
ਪਰ ਜਿਹੜੇ ਤੁਹਾਡੇ ਧੜੇ ਦੇ ਨਾਲ ਕਈ ਲੀਡਰ ਨੇ ਜਿਹੜੇ ਉਸ ਦਿਨ ਫਸੀਲ ਦੇ ਸਾਹਮਣੇ ਖੜ ਕੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਜੀ ਇਹ ਯੋਗ ਨਹੀਂ ਨੇ,
ਨਹੀਂ, ਸਾਡਾ ਕੋਈ ਧੜਾ ਨਹੀਂ ਹੈਗਾ, ਨਾ ਮੈਂ ਕਿਸੇ ਧੜੇ ਸੀਗਾ।
ਨਹੀਂ ਨਹੀਂ ਨਹੀਂ
ਮੇਰੀ ਗੱਲ ਨੂੰ ਸਮਝੋ, ਅਸੀਂ ਸਿਰਫ ਪੰਜ ਮੈਂਬਰੀ ਕਮੇਟੀ ਜਦੋਂ ਬਣੀ ਸੱਤ ਮੈਂਬਰੀ ਉਹਦੇ ਚ ਆਏ ਆ, ਕੋਈ ਧੜਾ ਨਹੀਂ, ਕੋਈ
ਨਹੀਂ ਜਿਹੜੇ ਪੁਨਰ ਸੁਰਜੀਤ ਸੀ, ਤੁਸੀਂ
ਨਹੀਂ ਨਹੀਂ ਜਿਹੜੇ
ਮੇਰਾ ਉਹ ਧੜਾ ਮੇਰਾ ਨਾ ਨਾ ਕਹੋ, ਮੇਰਾ ਕੋਈ ਧੜਾ ਨਹੀਂ ਸੀਗਾ, ਕੋਈ ਧੜਾ ਹੈ ਜੀ, ਕੋਈ ਧੜਾ ਨਹੀਂ।
ਪੁਨਰ ਸੁਰਜੀਤ ਨਹੀਂ ਗਏ ਨਹੀਂ, ਹੁਣ ਹੈਗਾ ਕਿ ਨਹੀਂ ਹੈਗਾ? ਹੁਣ ਹੈਗਾ ਜਾਂ ਨਹੀਂ?
ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਹਾਂ ਬਸ, ਉਹ ਤੇ ਪਹਿਰਾ ਦੇ ਰਹੇ ਹਾਂ, ਦਵਾਂਗੇ ਗਾਂਹ ਵੀ।
ਹੂੰ
ਜਿਹੜੇ ਉਸ ਵੇਲੇ ਫਸੀਲ ਦੇ ਸਾਹਮਣੇ ਖੜੇ ਸੀ, ਉੱਥੇ ਤਾਂ ਫਸੀਲ ਦੇ ਸਾਹਮਣੇ ਤਾਂ ਹਜ਼ਾਰਾਂ ਸੰਗਤਾਂ ਵੀ ਬੈਠੀਆਂ ਸੀਗੀਆਂ।
ਜੀ ਹੂੰ
ਉਹ ਜਿਹੜੇ ਲੀਡਰ ਫਸੀਲ ਦੇ ਸਾਹਮਣੇ ਖੜੇ ਸੀ, ਜਿਹੜੇ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾ ਗਏ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰ ਲਿਆ, ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਮੰਨ ਲਿਆ, ਤੇ ਉਹ ਸਾਡੇ ਨਾਲ ਤੁਰ ਰਹੇ ਨੇ।
ਜੀ,
ਪਾਰਟੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਹੈ, ਪਾਰਟੀ ਦੇ ਵਿੱਚ ਜਨਰਲ ਸਕੱਤਰ ਹੈ, ਉਹ ਤਾਂ ਕੁਝ ਵੀ ਨਹੀਂ, ਲੇਕਿਨ ਸਾਡੀ ਸਹਾਇਤਾ ਕਰ ਰਹੇ ਆ। ਤੇ ਸਹਾਇਤਾ ਕਰਨ ਤੋਂ ਅਸੀਂ ਕਿਸੇ ਨੂੰ ਕਿਵੇਂ ਰੋਕ ਸਕਦੇ ਹਾਂ? ਸਾਡੇ ਨਾਲ ਖੜਦੇ ਨੇ।
ਦੇਖੋ, ਅਸੀਂ ਕਮੇਟੀ ਦਾ ਹਿੱਸਾ ਵੀ ਹਾਂ, ਕਮੇਟੀ ਦਾ ਵੀ ਹਿੱਸਾ, ਤੇ ਅਸੀਂ ਸਾਰੇ ਇਕੱਠੇ ਹਾਂ। ਕੋਈ ਸਾਡਾ ਕਿਸੇ 'ਚ ਨਾ ਕੋਈ ਮਤਭੇਦ ਸੀਗਾ ਪਹਿਲਾਂ ਵੀ, ਨਾ ਹੁਣ ਹੈਗਾ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੋਊਗਾ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ।
ਨਾ ਹੈਗਾ।
ਤੁਸੀਂ ਸਵਾਲ ਜਵਾਬ ਜਿੱਦਾਂ ਮਰਜ਼ੀ ਕਰ ਲਓ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ ਤੇ ਹੈਗੇ ਤੇ ਰਵਾਂਗੇ,
ਉਹਨਾਂ ਨੇ ਚੈਲੰਜ
ਅੱਜ
ਠੀਕ ਨਹੀਂ ਗੱਲ? ਉਹਦੇ ਲਈ ਦੇਖੋ, ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ ਜਿਹੜੀ ਭਰਤੀ ਹੋਈ ਆ, ਕਿਉਂਕਿ ਇਹ ਨਹੀਂ ਚਾਹੁੰਦੇ ਹੋਏ ਵੀ ਹੋਇਆ। ਜੋ ਵੀ ਹੋਇਆ ਅਸੀਂ ਚਾਹੁੰਦੇ ਨਹੀਂ ਸੀ। ਜੋ ਅਸੀਂ ਚਾਹੁੰਦੇ ਹੁੰਦਾ ਨਹੀਂ, ਜੋ ਪਰਮਾਤਮਾ ਚਾਹੁੰਦਾ ਉਹ ਹੁੰਦਾ ਵਾ। ਸੋ ਜੋ ਪਰਮਾਤਮਾ ਨੇ ਚਾਹਿਆ ਹੋਇਆ। ਤੇ ਹੁਣ ਸਾਡੇ ਕੋਲੇ ਕੋਈ, ਮੇਰੇ ਕੋਲੇ ਕੋਈ ਚਾਰਾ ਨਹੀਂ ਕਿ ਅਸੀਂ ਉਹਨਾਂ ਲੋਕਾਂ ਨੂੰ ਨਿਰਾਸ਼ ਨਹੀਂ ਕਰ ਸਕਦੇ ਜਿਹੜੇ ਮੈਂਬਰ ਬਣੇ ਨੇ, ਜਿਨ੍ਹਾਂ ਨੇ ਭਰਤੀ ਕੀਤੀ ਆ। ਠੀਕ ਆ, ਮੈਂ ਕੁਝ ਟਾਈਮ ਲਈ ਇਸ ਗੱਲ ਤੇ ਜ਼ਰੂਰ ਸੀਗਾ ਵੀ ਹੁਣ ਕਰੀਏ ਕੀ, ਇਕੱਠੇ ਕਰੀਏ, ਨਹੀਂ ਹੋ ਰਹੇ, ਨਹੀਂ ਮੰਨਦੇ। ਸਾਡੀ ਤਾਂ ਕੋਈ ਸ਼ਰਤ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਨੂੰ ਅਹੁਦਾ ਚਾਹੀਦਾ ਵਾ, ਅਸੀਂ ਤਾਂ ਹਰ ਤਿਆਗ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਸ਼ਰਤ ਹੈ ਤਾਂ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਛੱਡ ਦੇਣ, ਇਕੱਠੇ ਹੋ ਜਾਣ।
ਮੈਂ ਨਹੀਂ ਨਹੀਂ ਸਾਡਾ ਆਪਣੇ ਲਈ ਤਾਂ ਨਹੀਂ ਮੰਨ ਰਹੇ ਅਸੀਂ ਕੁਝ, ਅਸੀਂ ਪੰਥ ਲਈ, ਪਾਰਟੀ ਲਈ ਮੰਗ ਰਹੇ ਹਾਂ ਨਾ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਨਾ।
ਅਕਾਲ ਤਖਤ ਸਾਹਿਬ ਵੱਲੋਂ ਹੈ।
ਉਹ ਆਪਣੀ ਪ੍ਰਧਾਨਗੀ ਦੀ ਗੱਲ ਕਰ ਰਹੇ ਨੇ, ਅਸੀਂ ਤਾਂ ਨਹੀਂ ਕਰ ਰਹੇ ਵੀ ਸਾਨੂੰ ਆਹ ਬਣਾਓ, ਸਾਨੂੰ ਅਹੁਦਾ ਦਿਓ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਸੁਣ ਹੀ ਲਿਆ ਹੋਣਾ ਤੁਸੀਂ, ਵੀ ਸਾਡੇ ਤੇ ਸ਼ਰਤ ਲਾ ਦਿਓ, ਤੁਸੀਂ ਕੋਈ ਚੋਣ ਨਹੀਂ ਲੜਨੀ, ਤੁਸੀਂ ਕੋਈ ਅਹੁਦਾ ਨਹੀਂ ਲੈਣਾ, ਤੁਸੀਂ ਪਾਰਟੀ ਲਈ ਕੰਮ ਕਰਨਾ, ਤਿਆਰ ਆ ਅਸੀਂ ਕਰਨ ਨੂੰ।
ਇਹ ਛੱਡਣ ਦੀ ਗੱਲ
ਇਹ ਤੋਂ ਬਾਅਦ ਕੀ ਕਰ ਲਈ ਦੱਸੋ? ਹੋਰ ਕਿਹੜੀ ਅਗਨੀ ਪ੍ਰੀਖਿਆ ਲੈਣੀ ਸਾਡੀ ਲੈ ਲਓ, ਹੋਰ ਕੀ ਕਰਾਉਣਾ ਚਾਹੁੰਦੇ ਦੱਸੋ? ਉਹ ਇੱਕ ਵਾਰ ਕਹਿ ਦੇਣ ਵੀ ਹਾਂ ਮੈਂ ਅਹੁਦਾ ਛੱਡਣ ਤਿਆਰ ਹਾਂ ਪੰਥ ਦੇ, ਪੰਜਾਬ ਦੇ ਭਲੇ ਦੇ ਲਈ, ਪਾਰਟੀ ਦੇ ਭਲੇ ਲਈ, ਕਹਿ ਸਕਦੇ ਨੇ, ਗੱਲ ਖਤਮ, ਅੱਜ ਹੀ ਏਕਤਾ ਹੋ ਜਾਊਗੀ।
ਹੁਣ ਏਕਤਾ ਹੋ ਜਾਊ।
ਇਹਦਾ ਮਤਲਬ ਉਹ ਸਿਰਫ ਤੇ ਸਿਰਫ ਆਪਣੀ ਕੁਰਸੀ ਲਈ ਨੇ, ਬਾਕੀ ਸਾਰੇ ਸਮਰਪਿਤ ਨੇ। ਸਾਡਾ ਕਸੂਰ ਦੱਸੋ ਕੀ ਹੈ? ਤੁਸੀਂ ਦੱਸੋ ਮੈਨੂੰ, ਤੁਹਾਡਾ ਕਸੂਰ ਆ, ਅਸੀਂ ਸਾਰੇ ਬੈਠੇ, ਸਾਡਾ ਕਸੂਰ ਦੱਸ ਦਿਓ ਕੀ ਹੈ।
ਅਸੀਂ ਤਾਂ ਹੀ ਮਜ਼ਬੂਤ ਕੀਤਾ, ਅਸੀਂ ਤਾਂ ਮਜ਼ਬੂਤ ਕੀਤਾ, ਮਜ਼ਬੂਤ ਕੀਤਾ।
ਜੇ ਇੱਕ ਜਿਹੜੀ ਪੰਥ ਦੀ ਪਾਰਟੀ ਨੂੰ ਇੱਕ ਪਰਿਵਾਰ ਕਹਿ ਰਿਹਾ ਵੀ ਸਾਡੀ ਪਾਰਟੀ ਆ, ਇਹੀ ਗੱਲ ਆ ਨਾ,
ਭਗੌੜਾ ਕੌਣ ਹੋਇਆ?
ਪਰ ਗਿਆਨੀ ਜੀ, ਉਹ
ਪਰ ਉਸ ਨੂੰ ਉਸ ਨੂੰ ਲੀਗਲੀ ਤਰੀਕੇ ਦੇ ਜ਼ਰੀਏ ਅਹ, ਪ੍ਰਾਪਤ ਕੀਤਾ
ਪਾਰਟੀ ਪਰਿਵਾਰ ਦੀ ਨਹੀਂ ਹੈਗੀ।
ਮੈਂ ਮੈਂ ਤੁਹਾਨੂੰ ਇੱਕ- ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਦਰਿਆ ਹੁੰਦਾ ਨਾ, ਦਰਿਆ ਦਰਿਆ ਦੇ ਵਿੱਚ ਨਾ ਕੋਈ ਸ਼ਾਖਾ ਫੁੱਟ ਜਾਂਦੀ ਹੈ ਤੇ ਸਮਾਂ ਪਾ ਕੇ ਉਹ ਸ਼ਾਖਾ ਦਰਿਆ ਦਾ ਅਸਲ ਮੂਲ ਬਣ ਜਾਂਦੀ ਹੈ ਤੇ ਜਿਹੜਾ ਮੇਨ ਹੁੰਦਾ ਉਹ ਇੱਕ ਸ਼ਾਖ ਬਣ ਜਾਂਦਾ।
ਜਾ ਸਕੇ।
ਇਸੇ ਤਰ੍ਹਾਂ ਹੀ ਹੋਣਾ।
ਪਰ ਨਹੀਂ ਪ੍ਰਧਾਨ ਜੀ, ਗੱਲ ਤਾਂ ਇਹ ਹੈ ਨਾ ਕਿ ਅਹ, ਜਿੰਨਾ ਸਮਾਂ ਲੀਗਲੀ ਤੌਰ ਤੇ ਤੁਹਾਡੇ ਕੋਲ ਪਾਵਰ ਨਹੀਂ ਹੁੰਦੀ, ਸ਼੍ਰੋਮਣੀ Akali Dal ਦੀ ਪਾਵਰ ਨਹੀਂ ਹੁੰਦੀ,
ਅਸੀਂ ਸਾਡੇ ਸਾਡੇ ਲੀਡਰ ਜਿਹੜੇ ਆ ਲੱਗੇ ਹੋਏ ਆ, ਅ, ਕਾਗਜ਼ੀ ਅ, ਕਾਰਵਾਈ ਜਿਹੜੀ ਸਾਡੀ ਜਿਹੜੀ ਤਕਰੀਬਨ ਮੁਕੰਮਲ ਹੈ। ਮੇਬੀ ਹੋ ਸਕਦਾ ਹਫਤੇ ਦਸ ਦਿਨਾਂ ਤੱਕ ਪਾਰਟੀ ਰਜਿਸਟ੍ਰੇਸ਼ਨ ਹੋਵੇ।
ਜਿਹੜੇ ਅਲੱਗ-ਅਲੱਗ ਚੁੱਲ੍ਹਿਆਂ ਦਾ ਕਨਸੈਪਟ ਸੀ, ਸਿਮਟ ਜਾਣਗੇ ਜੀ?
ਸਾਡੀ ਤਾਂ ਇੱਛਾ ਨਹੀਂ ਸੀ, ਮੈਂ ਤਾਂ ਬੋਲਿਆ ਵੀ ਹੈ ਕਿ ਸਾਡੀ ਇੱਛਾ ਨਵੀਂ ਪਾਰਟੀ ਬਣਾਉਣ ਦੀ ਨਹੀਂ ਸੀ। ਇਹ ਤਾਂ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਜਿੱਦ ਚੋਂ ਇਹ ਇਹ ਸਾਰਾ ਕੁਝ ਹੋਇਆ ਜੀ। ਅੱਜ ਵੀ ਉਹ ਜਿੱਦ ਤਿਆਗਦੇ ਤੇ ਏਕਤਾ। ਅਸੀਂ ਜੋ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਸੀ, ਉਹਨਾਂ ਏਜੰਡਿਆਂ ਨੂੰ ਲੈ ਕੇ ਲੀਗਲੀ ਵੀ ਕਰਾਂਗੇ, ਲੀਗਲੀ ਵੀ ਤਿਆਰੀ ਹੈ, ਸਭ ਕੁਝ ਤਿਆਰ ਹੈ ਸਾਡਾ।
ਉਸ ਨੂੰ ਲੈ ਕੇ ਤਿਆਰੀ ਹੈ।